ਅੱਛਾ, ਕਿਆ ਤੁਸੀਂ ਵੀ ਅਸੀਂ ਦੇਖਿਆ ਕਿ ਬਿਸਤਰੇ ਜਿਹੜੇ ਨੇ ਥੱਲੇ ਲਗਾਏ ਹੋਏ ਨੇ, ਕੀ ਕਾਰਨ ਕੀ ਆ, ਕਦੋਂ ਤੋਂ ਜਿਹੜੇ ਬਿਸਤਰੇ ਥੱਲੇ ਲਗਾਏ ਜਾਂਦੇ?
ਅਸੀਂ ਹਰ ਸਾਲ ਪੋਹ ਦੇ ਮਹੀਨੇ ਵਿੱਚ ਇਹ ਬਿਸਤਰੇ ਨੀਚੇ ਲਗਾਉਂਦੇ ਹਾਂ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਨੂੰ ਜਾਂ ਵੱਡੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ, ਉਹਨਾਂ ਦੀ ਸ਼ਹੀਦੀ ਦਿਹਾੜੇ ਨੂੰ ਯਾਦ ਕਰਦੇ ਹੋਏ ਅਸੀਂ ਇਹ ਹਰ ਸਾਲ ਬਿਸਤਰੇ ਨੀਚੇ ਹੀ ਲਗਾ ਕੇ ਸੌਂਦੇ ਹਾਂ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗੇ ਕਿ ਉਹਨਾਂ ਦੇ ਇਤਿਹਾਸ ਬਾਰੇ, ਜਾਂ ਉਹ ਵੀ ਛੋਟੇ ਬੱਚੇ ਵੀ ਹਮੇਸ਼ਾ ਸਿੱਖੀ ਨਾਲ ਜੁੜੇ ਰਹਿਣ। ਇਸ ਕਰਕੇ ਉਹਨਾਂ ਦੀ ਯਾਦ ਵਿੱਚ ਅਸੀਂ ਬਿਸਤਰੇ ਨੀਚੇ ਲਗਾ ਕੇ ਹਰ ਸਾਲ ਸੌਂਦੇ ਹਾਂ।
ਅ ਜਦੋਂ ਤੁਸੀਂ ਮਤਲਬ ਵੀ ਛੋਟੀ ਉਮਰ ਹੈ, ਨੌਜਵਾਨ ਹੋ, ਕਿਸ ਤਰ੍ਹਾਂ ਦੇਖਦੇ ਹੋ ਵੀ ਨੌਜਵਾਨ ਜਿਹੜੇ ਨੇ ਭੁੱਲਦੇ ਜਾਂਦੇ ਨੇ ਜਾਂ ਜਿਹੜੇ ਯੰਗ ਏਜ ਦੇ ਚਾਹੇ ਮੁੰਡੇ ਨੇ ਚਾਹੇ ਕੁੜੀਆਂ ਨੇ, ਉਹ ਭੁੱਲਦੇ ਜਾਂਦੇ ਨੇ ਸ਼ਹਾਦਤਾਂ ਨੂੰ, ਸ਼ਹੀਦੀਆਂ ਨੂੰ?
ਹਾਂਜੀ, ਇੱਕ ਤਾਂ ਸਭ ਤੋਂ ਪਹਿਲਾਂ ਤਾਂ ਇਹ ਪੇਰੈਂਟਸ 'ਤੇ ਹੀ ਡਿਪੈਂਡ ਕਰਦਾ ਕਿ ਬੱਚਿਆਂ ਨੂੰ ਕਿੱਦਾਂ ਉਹਨਾਂ ਨੂੰ ਗਾਈਡ ਕਰਨਾ ਨਾ ਆਪਾਂ। ਅਤੇ ਉਸ ਤੋਂ ਬਾਅਦ ਅਗਰ ਜਿਵੇਂ ਹੁਣ ਅਸੀਂ ਲਗਾਇਆ ਬਿਸਤਰੇ ਨੀਚੇ ਲਗਾਇਆ ਹੈ ਨਾ, ਉਹਨਾਂ ਨੂੰ ਦੱਸਿਆ ਕਿ ਪੋਹ ਦਾ ਮਹੀਨਾ ਜਾਂ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤਾਂ ਫਿਰ ਬੱਚਿਆਂ ਨੂੰ ਵੀ ਅੱਗੇ ਅਸੀਂ ਉਹਨਾਂ ਨੂੰ ਸਿੱਖੀ ਦੇ ਨਾਲ ਜੋੜ ਰਹੇ ਹਾਂ, ਉਹਨਾਂ ਨੂੰ ਵੀ ਦੱਸ ਰਹੇ ਹਾਂ ਇਹ ਸਾਰਾ ਇਤਿਹਾਸ ਬਾਰੇ। ਅਗਰ ਆਪਾਂ ਉਹਨਾਂ ਨੂੰ ਦੱਸਾਂਗੇ ਤਾਂ ਬਿਲਕੁਲ ਉਹ ਇਹਨਾਂ ਦੇ ਨਾਲ ਟੱਚ ਰਹਿਣਗੇ, ਆਪਣੇ ਰੂਟਸ ਦੇ ਨਾਲ ਟੱਚ ਰਹਿਣਗੇ। ਅਤੇ ਅਗਰ ਬੱਚਿਆਂ ਨੂੰ ਆਪਾਂ ਗਾਈਡ ਹੀ ਨਹੀਂ ਕਰਾਂਗੇ ਤਾਂ ਫਿਰ ਉਹਨਾਂ
ਇਹ ਕਿੰਨੇ ਕੁ ਸਮੇਂ ਤੋਂ ਜੀ ਇੱਦਾਂ ਮਤਲਬ ਬਿਸਤਰੇ ਥੱਲੇ ਲਗਾਏ ਜਾਂਦੇ ਨੇ?
ਪਹਿਲਾਂ ਜਿਵੇਂ ਕਿ ਸਾਡੇ ਮਾਤਾ, ਮੰਮੀ ਡੈਡੀ ਉਹ ਵੀ ਥੱਲੇ ਹੀ ਪਿਆ ਕਰਦੇ ਸੀਗੇ, ਅਤੇ ਹੁਣ ਉਹਨਾਂ ਨੂੰ ਦੇਖ ਕੇ ਅਸੀਂ ਵੀ, ਸਾਨੂੰ ਇਹ ਆ ਵੀ ਕਿ ਸਾਡੇ ਬੱਚੇ ਵੀ ਗਾਹਾਂ ਇਸੇ ਤਰ੍ਹਾਂ ਸਾਹਿਬਜ਼ਾਦਿਆਂ ਦੀ ਯਾਦ ਹਮੇਸ਼ਾ ਤਾ ਰੱਖਣ।
ਕੀ ਨਾਮ ਹੈ ਜੀ?
ਮੇਰਾ ਨਾਮ ਮਨਜੀਤ ਕੌਰ, ਪਿੰਡ ਮਜਾਰਾ।
ਕਿਹੜਾ ਪਿੰਡ ਹੈ ਜੀ? ਅੱਛਾ, ਕਿਆ- ਕਿੰਨੇ ਕੁ ਸਮੇਂ ਤੋਂ ਤੁਸੀਂ ਬਿਸਤਰੇ ਥੱਲੇ ਲਾਏ ਨੇ? ਬੈੱਡ ਮੈਂ ਦੇਖਿਆ ਕਿ ਬਾਹਰ ਰੱਖੇ ਪਏ ਨੇ ਚੱਕ ਕੇ, ਕੀ ਕਾਰਨ ਆ ਜੀ?
ਇਹ ਵੀਰ ਜੀ, ਜਿਵੇਂ ਕਿ ਆਪਾਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਪਹਿਲਾਂ ਤੋਂ ਹੀ ਅਸੀਂ ਲਗਾਉਂਦੇ ਹਾਂ, ਜਦ ਜਦ ਤੋਂ ਸਾਡੀ ਸੋਝੀ ਆ। ਪਹਿਲਾਂ ਸਾਡੇ ਮਾਤਾ ਪਿਤਾ ਲਾਉਂਦੇ ਹੁੰਦੇ ਸੀ ਅਤੇ ਹੁਣ ਅਸੀਂ ਲਗਾਉਂਦੇ ਹਾਂ, ਕਿਉਂਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਵੀ ਇਹ ਸਾਹਿਬਜ਼ਾਦੇ ਆਪਣੇ ਸ਼ਹੀਦ ਹੋਏ ਸੀ, ਉਹਨਾਂ ਦੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਰੱਖਾਂਗੇ, ਬੱਚਿਆਂ ਨੂੰ ਵੀ ਪਤਾ ਲੱਗਿਆ ਅਗਲੇ ਆਪਣੇ ਛੋਟੇ ਬੱਚਿਆਂ ਨੂੰ ਵੀ।
ਅੱਛਾ ਜੀ। ਅੱਛਾ ਜੀ। ਇੱਕ ਮਹੀਨਾ। ਹਾਂਜੀ। ਹਾਂਜੀ। ਹਾਂਜੀ, ਪੂਰਾ ਪੋਹ ਦਾ ਮਹੀਨਾ ਲਗਾਉਂਦੇ?
ਇਸ ਪੂਰਾ ਪੋਹ ਦਾ ਮਹੀਨਾ ਅਸੀਂ ਥੱਲੇ ਹੀ ਪੈਂਦੇ ਹਾਂ। ਪੰ
ਪਿੰਡ ਦੇ ਵਿੱਚ ਅਸੀਂ ਦੇਖਿਆ ਵੀ ਕਈ ਘਰਾਂ 'ਚ ਬਿਸਤਰੇ ਜਿਹੜੇ ਨੇ ਥੱਲੇ ਲੱਗੇ ਹੋਏ ਨੇ।
ਹਾਂਜੀ, ਬਹੁਤੇ ਘਰਾਂ ਦੇ ਵਿੱਚ, ਜਿਵੇਂ ਕਿ ਜਿਨ੍ਹਾਂ ਜਿਨ੍ਹਾਂ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਪੁਰਬ ਦਾ ਸਿੱਖੀ ਦੇ ਨਾਲ ਹੈਗਾ, ਉਹ ਵੱਧ ਤੋਂ ਵੱਧ ਲਾਉਂਦੇ ਨੇ।
ਅੱਛਾ, ਕਿਆ ਤੁਸੀਂ ਵੀ ਅਸੀਂ ਦੇਖਿਆ ਕਿ ਬਿਸਤਰੇ ਜਿਹੜੇ ਨੇ ਥੱਲੇ ਲਗਾਏ ਹੋਏ ਨੇ, ਕੀ ਕਾਰਨ ਕੀ ਆ, ਕਦੋਂ ਤੋਂ ਜਿਹੜੇ ਬਿਸਤਰੇ ਥੱਲੇ ਲਗਾਏ ਜਾਂਦੇ?
ਅਸੀਂ ਹਰ ਸਾਲ ਪੋਹ ਦੇ ਮਹੀਨੇ ਵਿੱਚ ਇਹ ਬਿਸਤਰੇ ਨੀਚੇ ਲਗਾਉਂਦੇ ਹਾਂ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਨੂੰ ਜਾਂ ਵੱਡੇ ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ, ਉਹਨਾਂ ਦੀ ਸ਼ਹੀਦੀ ਦਿਹਾੜੇ ਨੂੰ ਯਾਦ ਕਰਦੇ ਹੋਏ ਅਸੀਂ ਇਹ ਹਰ ਸਾਲ ਬਿਸਤਰੇ ਨੀਚੇ ਹੀ ਲਗਾ ਕੇ ਸੌਂਦੇ ਹਾਂ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗੇ ਕਿ ਉਹਨਾਂ ਦੇ ਇਤਿਹਾਸ ਬਾਰੇ ਜਾਂ ਉਹ ਵੀ ਛੋਟੇ ਬੱਚੇ ਵੀ ਹਮੇਸ਼ਾ ਸਿੱਖੀ ਨਾਲ ਜੁੜੇ ਰਹਿਣ, ਇਸ ਕਰਕੇ ਉਹਨਾਂ ਦੀ ਯਾਦ ਵਿੱਚ ਅਸੀਂ ਬਿਸਤਰੇ ਨੀਚੇ ਲਗਾ ਕੇ ਹਰ ਸਾਲ ਸੌਂਦੇ ਹਾਂ।
ਇਹ ਜਦੋਂ ਤੁਸੀਂ ਮਤਲਬ ਵੀ ਛੋਟੀ ਉਮਰ ਹੈ, ਨੌਜਵਾਨ ਹੋ, ਕਿਸ ਤਰ੍ਹਾਂ ਦੇਖਦੇ ਹੋ ਵੀ ਨੌਜਵਾਨ ਜਿਹੜੇ ਨੇ ਭੁੱਲਦੇ ਜਾਂਦੇ ਨੇ ਜਾਂ ਜਿਹੜੇ ਯੰਗ ਏਜ ਦੇ, ਚਾਹੇ ਮੁੰਡੇ ਨੇ ਚਾਹੇ ਕੁੜੀਆਂ ਨੇ, ਉਹ ਭੁੱਲਦੇ ਜਾਂਦੇ ਨੇ ਸ਼ਹਾਦਤਾਂ ਨੂੰ, ਸ਼ਹੀਦੀਆਂ ਨੂੰ?
ਹਾਂਜੀ, ਇੱਕ ਤਾਂ ਸਭ ਤੋਂ ਪਹਿਲਾਂ ਤਾਂ ਇਹ ਪੇਰੈਂਟਸ 'ਤੇ ਹੀ ਡਿਪੈਂਡ ਕਰਦਾ ਕਿ ਬੱਚਿਆਂ ਨੂੰ ਕਿੱਦਾਂ ਉਹਨਾਂ ਨੂੰ ਗਾਈਡ ਕਰਨਾ ਨਾ ਆਪਾਂ। ਅਤੇ ਉਸ ਤੋਂ ਬਾਅਦ ਅਗਰ ਜਿਵੇਂ ਹੁਣ ਅਸੀਂ ਲਗਾਇਆ ਬਿਸਤਰੇ ਨੀਚੇ ਲਗਾਇਆ ਹੈ ਨਾ, ਉਹਨਾਂ ਨੂੰ ਦੱਸਿਆ ਕਿ ਪੋਹ ਦਾ ਮਹੀਨਾ ਜਾਂ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤਾਂ ਫਿਰ ਬੱਚਿਆਂ ਨੂੰ ਵੀ ਅੱਗੇ ਅਸੀਂ ਉਹਨਾਂ ਨੂੰ ਸਿੱਖੀ ਦੇ ਨਾਲ ਜੋੜ ਰਹੇ ਹਾਂ, ਉਹਨਾਂ ਨੂੰ ਵੀ ਦੱਸ ਰਹੇ ਹਾਂ ਇਹ ਸਾਰਾ ਇਤਿਹਾਸ ਬਾਰੇ। ਅਗਰ ਆਪਾਂ ਉਹਨਾਂ ਨੂੰ ਦੱਸਾਂਗੇ ਤਾਂ ਬਿਲਕੁਲ ਉਹ ਇਹਨਾਂ ਦੇ ਨਾਲ ਟੱਚ ਰਹਿਣਗੇ, ਆਪਣੇ ਰੂਟਸ ਦੇ ਨਾਲ ਟੱਚ ਰਹਿਣਗੇ। ਅਤੇ ਅਗਰ ਬੱਚਿਆਂ ਨੂੰ ਆਪਾਂ ਗਾਈਡ ਹੀ ਨਹੀਂ ਕਰਾਂਗੇ ਤਾਂ ਫਿਰ ਉਹਨਾਂ
ਇਹ ਕਿੰਨੇ ਕੁ ਸਮੇਂ ਤੋਂ ਜੀ ਇਦਾਂ ਮਤਲਬ ਬਿਸਤਰੇ ਥੱਲੇ ਲਗਾਏ ਜਾਂਦੇ ਨੇ?
ਪਹਿਲਾਂ ਜਿਵੇਂ ਕਿ ਸਾਡੇ ਮਾਤਾ, ਮੰਮੀ ਡੈਡੀ ਉਹ ਵੀ ਥੱਲੇ ਹੀ ਪਿਆ ਕਰਦੇ ਸੀਗੇ ਅਤੇ ਹੁਣ ਉਹਨਾਂ ਨੂੰ ਦੇਖ ਕੇ ਅਸੀਂ ਵੀ, ਸਾਨੂੰ ਇਹ ਆ ਵੀ ਕਿ ਸਾਡੇ ਬੱਚੇ ਵੀ ਗਾਹਾਂ ਇਸੇ ਤਰ੍ਹਾਂ ਸਾਹਿਬਜ਼ਾਦਿਆਂ ਦੀ ਯਾਦ ਹਮੇਸ਼ਾ ਤਾ ਰੱਖਣ।
ਕੀ ਨਾਮ ਹੈ ਜੀ?
ਮੇਰਾ ਨਾਮ ਮਨਜੀਤ ਕੌਰ, ਪਿੰਡ ਮਜਾਰਾ।
ਕਿਹੜਾ ਪਿੰਡ ਹੈ ਜੀ? ਅੱਛਾ, ਕਿ- ਕਿੰਨੇ ਕੁ ਸਮੇਂ ਤੋਂ ਤੁਸੀਂ ਬਿਸਤਰੇ ਥੱਲੇ ਲਾਏ ਨੇ? ਬੈੱਡ ਕਿ ਮੈਂ ਦੇਖਿਆ ਕਿ ਬਾਹਰ ਰੱਖੇ ਪਏ ਨੇ ਚੱਕ ਕੇ, ਕੀ ਕਾਰਨ ਹੈ ਜੀ?
ਇਹ ਵੀਰ ਜੀ, ਜਿਵੇਂ ਕਿ ਆਪਾਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਪਹਿਲਾਂ ਤੋਂ ਹੀ ਅਸੀਂ ਲਗਾਉਂਦੇ ਹਾਂ, ਜਦ ਜਦ ਤੋਂ ਸਾਡੀ ਸੋਝੀ ਆ। ਪਹਿਲਾਂ ਸਾਡੇ ਮਾਤਾ ਪਿਤਾ ਲਾਉਂਦੇ ਹੁੰਦੇ ਸੀ ਅਤੇ ਹੁਣ ਅਸੀਂ ਲਗਾਉਂਦੇ ਹਾਂ, ਕਿਉਂਕਿ ਸਾਡੇ ਬੱਚਿਆਂ ਨੂੰ ਪਤਾ ਲੱਗੇ ਵੀ ਇਹ ਸਾਹਿਬਜ਼ਾਦੇ ਆਪਣੇ ਸ਼ਹੀਦ ਹੋਏ ਸੀ, ਉਹਨਾਂ ਦੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਰੱਖਾਂਗੇ।
ਅੱਛਾ ਜੀ। ਅੱਛਾ ਜੀ। ਹਾਂਜੀ। ਹਾਂਜੀ।
ਬੱਚਿਆਂ ਨੂੰ ਵੀ ਪਤਾ ਲੱਗਿਆ, ਅਗਲੇ ਆਪਣੇ ਛੋਟੇ ਬੱਚਿਆਂ ਨੂੰ ਵੀ।
ਹਾਂਜੀ, ਪੂਰਾ ਪੋਹ ਦਾ ਮਹੀਨਾ ਲਗਾਉਂਦੇ?
ਇਸ ਪੂਰਾ ਪੋਹ ਦਾ ਮਹੀਨਾ ਅਸੀਂ ਥੱਲੇ ਹੀ ਪੈਂਦੇ ਹਾਂ। ਪੰ
ਪਿੰਡ ਦੇ ਵਿੱਚ ਅਸੀਂ ਦੇਖਿਆ ਵੀ ਕਈ ਘਰਾਂ 'ਚ ਬਿਸਤਰੇ ਜਿਹੜੇ ਨੇ ਥੱਲੇ ਲੱਗੇ ਹੋਏ ਨੇ।
ਹਾਂਜੀ, ਬਹੁਤੇ ਘਰਾਂ ਦੇ ਵਿੱਚ ਜਿਵੇਂ ਕਿ ਜਿਨ੍ਹਾਂ ਜਿਨ੍ਹਾਂ ਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਪੁਰਬ ਦਾ ਸਿੱਖੀ ਦੇ ਨਾਲ ਹੈਗਾ, ਉਹ ਵੱਧ ਤੋਂ ਵੱਧ ਲਾਉਂਦੇ ਨੇ।